ਗੱਲ ਤੇਰੀ ਤਾਜੋ ਵਾਲਿਆ ਵੇ ਮੇਰੇ ਖਾਨੇ ਦੇ ਵਿੱਚ ਪੈ ਗਈ ਏ।
ਹਾਂਜੀ, ਸਾਂਝੇ ਪੰਜਾਬ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਗੱਲਬਾਤ ਕਰਦੇ ਹਾਂ ਜੀ, ਪੰਜਾਬੀ ਗੀਤਕਾਰ ਜਿਹੜੇ ਹੈਗੇ ਨੇ ਬਹੁਤ ਹੀ ਫੇਮਸ, ਬੜੇ ਕਮਾਲ ਦੀ ਲਿਖਤ ਆ ਉਹਨਾਂ ਦੀ, ਗੀਤਕਾਰ ਜੱਗਾ ਤਾਜੋਕੇ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ ਜੀ।
ਬਹੁਤ ਤੁਹਾਡਾ ਵੀ।
ਤੇ ਕਿਹੜੇ ਕਿਹੜੇ ਜਿਹੜੇ ਐਸੇ ਕਲਾਕਾਰ ਨੇ ਜਿਨ੍ਹਾਂ ਨੇ ਤੁਹਾਡੇ ਜੀ ਗੀਤ ਗਾਏ ਨੇ ਜੀ?
ਸਾਡੇ ਜੀ ਹਾਕਮ ਬਖਤੜੀ ਵਾਲਾ, ਮੇਜਰ ਰਾਜਸਥਾਨੀ, ਕਰਤਾਰ ਰਮਲਾ, ਅਮਰਜੀਤ ਨਗੀਨਾ ਅਤੇ ਬਾਜ਼ ਸਿੰਘ ਬਾਜ਼।
ਠੀਕ ਹੈ ਜੀ। ਹਾਂਜੀ। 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 ਬਾਜ਼ ਸਿੰਘ ਬਾਜ਼ ਜੀ।
ਹਾਂ, ਬੈਠ ਬੁੜੇ ਦੀ ਤੰਗ ਤੇ ਤੈਨੂੰ ਸੈਰ ਕਰਾਵਾਂ ਜੀ।
ਬੈਠ ਬੁੜੇ ਦੇ ਤਾਂਗੇ ਤੇ ਸ਼ਾਇਰ ਕਰਾਵਾਂ ਨਹੀਂ, ਬਹੁਤ ਮਕਬੂਲ ਹੋਏ ਸੀ ਗੀਤ ਇਸ ਤਰ੍ਹਾਂ ਦੇ, ਹਨਾ ਜੀ?
ਹਾਂ ਹਾਂ ਹਾਂ, ਕਰਤਾਰ, ਹਾਂ, ਕਰਤਾਰ ਰਮਲਾ, ਗੱਲ ਉੱਡ ਗਈ ਪਿਆਰ ਦੀ।
ਕਰਤਾਰ ਸਿੰਘ ਰਮਲਾ ਜੀ। ਹਾਂਜੀ।
ਇਹ 'ਚ ਗੀਤ ਸੀ ਆਪਣਾ, ਤੇਰੀ ਮੱਤ ਅਮਲੀ ਹੈ ਮਾਰੀ ਟੂਰਨਾਮੈਂਟ ਚ ਬਣੇ ਖਿਡਾਰੀ, ਲਾਵੇਂ ਅੰਬਰਾਂ ਵਿੱਚ ਉਡਾਰੀ, ਮੱਤੋਂ ਮੂਲ ਨਾ ਰਲਦਾ ਵੀ, ਸੁੱਤਾ ਪਿਆ ਵੀ ਰਾਤ ਨੂੰ ਕੌਡੀ ਕੌਡੀ ਕਰਦਾ ਵੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਹੁਤ ਵਧੀਆ ਹਿੱਟ ਗੀਤ ਹੋਇਆ ਸੀ।
ਇੱਕ ਤੁਹਾਡਾ ਜੀ ਮੈਂ ਬਹੁਤ ਮਸ਼ਹੂਰ ਜਿਹੜਾ ਗੀਤ ਹੋਇਆ ਨਾ, ਮੈਂ ਸੁਣਿਆ ਸੀਗਾ ਜੀ, ਮੇਜਰ ਰਾਜਸਥਾਨੀ ਸਾਹਿਬ ਦੀ ਆਵਾਜ਼ ਦੇ ਵਿੱਚ ਵੀ ਸੁਣਿਆ ਉਹ, ਤੇ ਇੱਕ ਜਿਹੜੇ ਅੱਜ ਦੇ ਜਿਹੜੇ ਕਲਾਕਾਰ ਚੱਲ ਰਹੇ ਨੇ ਹਰਜੰਗ ਬਰਾੜ ਆਜ ਗੁਰੂ ਦੇ ਮਿਊਜ਼ਿਕ ਦੇ ਵਿੱਚ ਤੁਹਾਡਾ ਗਾਣਾ ਸੁਣਿਆ ਸੀ ਇੱਕ ਸਾੜੀ ਗੀਤ, ਤੇ ਉਹਦੇ ਜੇ ਤੁਸੀਂ ਬੋਲ ਦੋ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇਰੀ ਨਾ ਵਾਂਗੂ ਸੌ ਸੌ ਵਾਲ ਖਾਊਗਾ ਨਾ ਜੱਗਾ ਤਾਜੋਕੇ ਦਾ ਜਰਦਾ।
ਲੈ ਮੈਨੂੰ ਸਾੜੀ ਮੱਖਣਾ, ਉਹ ਗੀਤ ਸੀਗਾ ਜੀ। ਜਦੋਂ ਅਸੀਂ ਗੀਤ ਨੂੰ ਰਿਕਾਰਡ ਕਰਾਉਣ ਲੱਗੇ, ਉਦੋਂ ਮਤਲਬ ਕਿ ਬਠਿੰਡੇ ਵਾਲਾ ਕੰਪਨੀ ਦਾ ਮਾਲਕ ਅਤੇ ਉਹ ਵੀ ਸਾਡੇ ਕੋਲੇ ਸੀਗਾ, ਬਾਈ ਮੇਜਰ ਰਾਜਸਥਾਨੀ ਸੀ।
ਹਾਂਜੀ। ਹਾਂਜੀ। ਬਾਈ ਮੇਜਰ ਰਾਜਸਥਾਨੀ ਵੀ ਸੀਗੇ ਨਾਲ ਜੀ।
ਹਾਂ, ਇਹਦੇ ਵਿੱਚ ਇੱਕ ਸ਼ਬਦ ਕਰਿਆੜੀ ਆਉਂਦਾ ਸੀ।
ਹਾਂਜੀ। ਕਰਿਆੜੀ, ਠੀਕ ਹੈ ਜੀ।
ਹਾਂ, ਸਹੁੰ ਬਾਪੂ ਦੀ ਬਲਾਈ ਸੋਹਣੀ ਲੱਗਦੀ ਮਿਲੇ ਦੀ ਮੈਨੂੰ ਸਾੜੀ ਮੱਖਣਾ।
ਹਾਂਜੀ।
ਅਤੇ ਉਹ ਜਦੋਂ ਕਰਿਆੜੀ ਸ਼ਬਦ ਆਇਆ ਤਾਂ ਉਹ ਕਹਿੰਦਾ ਵੀ ਯਾਰ ਮੇਜਰ, ਇਹ ਗੀਤ ਮਤਲਬ ਕਿ ਆਪਾਂ ਰਿਕਾਰਡ ਕਰਾਉਂਦੇ ਨਹੀਂ ਵੀ ਇਹ 'ਚ ਕਰਿਆੜੀ ਸ਼ਬਦ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ।
ਮੇਜਰ ਕਹਿੰਦਾ ਵੀ ਮੈਂ ਇਹ ਗੀਤ ਇਹ ਰਿਕਾਰਡ ਐਂ ਕਰਾਊਂਗਾ, ਸਾਰੇ ਲੋਕਾਂ ਨੂੰ, ਸਾਰੇ ਕਲਾਕਾਰਾਂ ਨੂੰ ਜੱਟੀ ਜੱਟੀ ਕਰਦਿਆਂ ਨੂੰ ਸਾਰੀ ਉਮਰ ਲੰਘ ਗਈ, ਵੀ ਇਹ ਇੱਕ ਗੀਤ 'ਚ ਕਰਿਆੜੀ ਸ਼ਬਦ ਇੱਕ ਸ਼ਬਦ ਆਉਂਦਾ ਹੈ, ਵੀ ਮੈਂ ਇਹਨੂੰ ਐਵੇਂ ਇਵੇਂ ਕਰਾਊਂਗਾ।
ਠੀਕ ਹੈ ਜੀ। ਹਾਂਜੀ ਹਾਂਜੀ।
ਫਿਰ ਮੇਜਰ ਨੇ ਹਿੰਡ ਵਗਾਈ ਅਤੇ ਵੀ ਹਾਂ ਹਾਂ, ਅਖਾੜਾ ਮੇਜਰ ਦਾ ਟੇਪ 'ਚ, ਅਤੇ ਉਹ ਗੀਤ ਫਿਰ ਮੇਰਾ ਆਇਆ ਲੈ ਮੈਨੂੰ ਸਾੜੀ ਮੱਖਣਾ।
ਠੀਕ। ਹਾਂਜੀ, ਫਿਰ ਉਹ ਗਾਣਾ ਉਦੋਂ ਬਾਅਦ ਕਰਾਇਆ ਜੀ ਫਿਰ ਇਹ ਗਾਣਾ ਜੀ। ਹਾਂਜੀ। ਹਾਂਜੀ, ਜੇ ਉਹਦੇ ਦੋ ਬੋਲ ਯਾਦ ਨੇ ਤਾਂ ਜ਼ਰੂਰ ਸੁਣਾਓ ਜੀ ਤੁਸੀਂ ਜੀ।
ਚੰਨ ਮੇਰਿਆ ਮੈਂ ਗਈ ਸੈਰ ਕੱਲ੍ਹ ਵੇ, ਕੰਨ ਕਰਕੇ ਤੂੰ ਸੁਣ ਮੇਰੀ ਗੱਲ ਵੇ, ਮੇਰੇ ਕਾਲਜੇ 'ਚ ਪਈ ਜਾਂਦੇ ਸੱਲ ਵੇ, ਦੇਖ ਕਰਿਆੜੀ ਮੱਖਣਾ, ਸਹੁੰ ਬਾਪੂ ਦੀ ਬਲਾਈ ਸੋਹਣੀ ਲੱਗਦੀ ਵੇ, ਲੈ ਦੇ ਮੈਨੂੰ ਸਾੜੀ ਮੱਖਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾੜੀ ਲੈਣੀ ਆ ਤੂੰ ਲੈ ਲੈ ਵੀ ਸ਼ੱਕ ਨਹੀਂ, ਪਰ ਪਰਦਾ ਨਾ ਹੁੰਦਾ ਉਹਦਾ ਕੱਖ ਨਹੀਂ, ਜਦੋਂ ਹਵਾ ਦਿੰਦੀ ਪੱਲਾ ਜਿਹਾ ਚੱਕ ਨਹੀਂ, ਹਰ ਕੋਈ ਹੌਕੇ ਭਰਦਾ, ਕੋਈ ਪਾ ਦੂਗਾ ਸਿਆਪਾ ਲੱਕ ਦੇਖ ਕੇ ਨਹੀਂ, ਮੈਂ ਤਾਂ ਇਸ ਗੱਲੋਂ ਡਰਦਾ।
ਹਾਂਜੀ। ਚੱਕ ਨੀ ਗੱਲੋਂ ਡਰਦਾ, ਬਹੁਤ ਮਕਬੂਲ ਹੋਇਆ ਸੀ ਗੀਤ ਜੀ ਇਹ।
ਹਾਂਜੀ
ਤੇ ਹੋਰ ਜਿਹੜੇ ਤੁਹਾਡੇ ਮੰਨ ਲਓ ਜਿਵੇਂ ਨਾਮਵਰ ਕਲਾਕਾਰ ਜਿਹੜੇ ਹੈਗੇ ਨੇ, ਉਹਨਾਂ ਦੇ ਗੀਤ ਮੈਂ ਸੁਣੇ ਜੀ, ਮੈਂ ਆਪਣੀ ਉਮਰ ਦੇ ਵਿੱਚ ਜਦੋਂ ਮੈਂ ਮੰਨ ਲਓ ਕਹਿੰਦੇ ਵੀ ਪਿੱਛੇ ਜੇ ਕੁਛ ਕੁ ਸਾਲਾਂ ਦੇ ਵਿੱਚ ਵਿੱਚ, ਜਿਵੇਂ ਹਰਦੇਵ ਮਾਹੀਨੰਗਲ ਸਾਹਿਬ ਹੋ ਗਏ ਜੀ ਤੇ ਭੁਪਿੰਦਰ ਗਿੱਲ ਸਾਹਿਬ ਹੋ ਗਏ, ਉਹਨਾਂ ਦੀ ਟੇਪ ਜਿਹੜੀ ਛਣ ਛਣ ਟੇਪ ਚੱਲੀ ਸੀ, ਉਹਦੇ ਬਾਰੇ ਕੋਈ ਰਾਜ ਦੀਆਂ ਗੱਲਾਂ ਵੀ ਤੁਹਾਡੇ ਕੋਲ ਮੇਰੇ ਖਿਆਲ ਆ ਵੀ ਲੁਕੋਈਆਂ ਹੋਈਆਂ ਹੈਗੀਆਂ ਨੇ, ਵੀ ਕਿਸ ਤਰ੍ਹਾਂ ਉਹ ਟੇਪ ਦਾ ਨਾਂ ਰੱਖਿਆ ਸੀਗਾ ਜੀ ਉਹ?
ਹਾਂਜੀ ਹਾਂਜੀ ਹਾਂਜੀ। ਉਹ ਦੇਖੋ ਜੀ, ਇਹ ਮਤਲਬ ਕਿ ਜਿਹੜਾ ਟੇਪ ਦਾ ਨਾਂ ਰੱਖਿਆ ਸੀ ਉਹ ਤਾਂ ਨਹੀਂ ਮੈਨੂੰ ਪਤਾ, ਕਿਉਂਕਿ ਉਹਨਾਂ ਦੇ ਉੱਥੇ ਕੰਪਨੀ ਵਾਲਿਆਂ ਨਾਲ ਆਪਣੀ ਹੈ ਨਹੀਂ ਸੀ ਰਿਲੇਸ਼ਨ।
ਹਾਂਜੀ ਹਾਂਜੀ ਹਾਂਜੀ।
ਬਾਈ ਭੁਪਿੰਦਰ ਨੇ ਗੀਤ ਦਿੱਤਾ ਸੀ ਆਪਾਂ, ਉਸੇ ਨੇ ਉਹਦੇ ਪੈਸੇ ਦਿੱਤੇ ਸੀ ਆਪਾਂ ਨੂੰ, ਅਤੇ ਉਹ ਮਤਲਬ ਕਿ ਉਹਨਾਂ ਨੇ ਗੀਤ ਉਹ ਰਿਕਾਰਡ ਕਰਾਇਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਕਾਹ ਤੋਂ ਹੁਣ ਹਾਂ, ਕਾਹ ਤੋਂ ਹੁਣ ਮੁਖਤਿਆਰ ਕੁਰੇ ਕਿ ਦਾਜ ਪਾਉਣੋਂ ਹਟ ਗਈ, ਮੈਂ ਕੀ ਕਰਾਂ ਸਰਦਾਰਾ ਵੇ ਨੂੰਹਾਂ ਦੀ ਘਰ ਵਿੱਚ ਪੁੱਗਦੀ ਹੈ।
ਉਹ ਗਾਣਾ ਬੜਾ ਪਿਆਰਾ ਗੀਤ ਸੀਗਾ ਜੀ ਉਹ। ਹਾਂਜੀ, ਕਾਹ ਤੋਂ ਹੁਣ ਮੁਖਤਿਆਰਪੁਰ। ਹਾਂਜੀ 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 ਹਾਂਜੀ।
ਅਤੇ ਉਹ ਗੀਤ ਦੇ ਬੋਲ ਬਹੁਤ ਵਧੀਆ ਸੀ।
ਤੇ ਇੱਕ ਗੀਤ ਤੁਹਾਡਾ ਹੋਰ ਵੀ ਆਇਆ ਸੀਗਾ ਜੀ ਹਰਦੇਵ ਮਾਹੀਨੰਗਲ ਸਾਹਿਬ ਦੀ ਟੇਪ ਦੇ ਵਿੱਚ ਜੀ।
ਹਾਂਜੀ।
ਹਾਂਜੀ, ਉਹ ਉਹਦੇ ਬੋਲ ਜ਼ਰੂਰ ਹੋ ਜਾਣੇ ਜੀ ਦੋ ਜੀ, ਮੈਨੂੰ ਬੜਾ ਪਿਆਰਾ ਲੱਗਿਆ, ਏਜੰਟ ਵਾਲਾ ਗੀਤ ਸੀ ਜਿਹੜਾ ਤੁਹਾਡਾ ਜੀ।
ਅੱਛਾ ਜੀ, ਉਹ ਹਾਂਜੀ, ਉਹ ਮਤਲਬ ਕਿ ਨਹੀਂ, ਮੇਰਾ ਭਰਾ ਆਇਆ ਛੋਟਾ, ਅਤੇ ਅਸੀਂ ਉਹ ਤਾਜੋ ਹੀ ਰਹਿੰਦੇ ਸੀਗੇ, ਹੁਣ ਤਾਂ ਅਸੀਂ ਤਪੇ ਹੀ ਰਹਿੰਦੇ ਹਾਂ।
ਹਾਂਜੀ, ਉਹ ਕਿਵੇਂ ਮਾਰੀ ਉਹ 'ਚ ਠੱਗੀ ਸਾਨੂੰ, ਉਹ ਜ਼ਰੂਰ ਅੱਜ ਤੁਸੀਂ ਬਿਆਨ ਕਰਿਓ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਅਤੇ ਉਹ ਮੇਰੇ ਭਰਾ ਛੋਟੇ ਨਾਲ ਠੱਗੀ ਮਾਰ ਲਈ ਸੀ ਕਿਸੇ ਏਜੰਟ ਨੇ, ਕਹਿੰਦਾ ਮੈਂ ਤੈਨੂੰ ਬਾਹਰਲੇ ਦੇਸ਼ ਲਿਜਾਊਂਗਾ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਮੇਰੇ ਭਰਾ ਨੂੰ ਕਿਹਾ ਵੀ ਤੈਨੂੰ ਬਾਹਰਲੇ ਦੇਸ਼ ਕਿਹੜਾ ਲੈ ਕੇ ਜਾਊਗਾ, ਤੂੰ ਪੈਸੇ ਨਾ ਗਾਲ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹਨੇ ਸਾਡੀ ਮੰਨੀ ਨਾ ਅਤੇ ਪੈਸੇ ਉਹਨੂੰ ਦੇ ਤੇ, ਵੀ ਕਿਹੜਾ ਜਾਣਾ ਸੀ ਬਾਹਰ।
ਹਾਂਜੀ ਹਾਂਜੀ
ਅਤੇ ਬਸ ਉਹ ਏਜੰਟ ਇਹੋ ਜਿਹਾ ਸੀ, ਕਹਿੰਦਾ ਨੀਕਰਾਂ ਸਮਾ ਲਓ ਜੀ, ਉੱਥੇ ਨੀਕਰਾਂ ਨਹੀਂ ਮਿਲਦੀਆਂ ਬਾਹਰਲੇ ਮੁਲਕ 'ਚ, ਐਵੇਂ 15 15 20 20 ਨੀਕਰਾਂ ਸਮਾ ਲਈਆਂ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ
ਅਤੇ ਉੱਥੇ ਮਤਲਬ ਕਿ ਕੋਈ ਲੈ ਕੇ ਨਹੀਂ ਗਿਆ।
ਹਾਂਜੀ।
ਅਤੇ ਉਹ ਏਜੰਟ ਵਾਲਾ ਗੀਤ ਸੀਗਾ ਜੀ, ਉਹਦੇ ਬੋਲ ਸੀਗੇ, ਕਾਹਤੋਂ ਜੇਠਾ ਜੀ ਹਿੱਸੇ ਆਉਂਦੀ ਵੇਚੇ ਜੀਵੀਂ ਵੇ, ਪਾਉਣੀ ਹੈ ਕੋਈ ਗੱਡੀ ਕੇ ਲਿਆਉਣੀ ਹੈ ਤੀਵੀਂ ਵੇ, ਬੜਾ ਹੌਸਲੇ ਦੇ ਵਿੱਚ ਨਾਲੇ ਰਹਿਣਾ ਭਰ ਕੇ ਤੂੰ, ਮੁੰਡਾ ਖੁੰਡਾ ਬਣ ਗਿਆ ਦਾੜ੍ਹੀ ਕਾਲੀ ਕਰਕੇ ਤੂੰ।
ਵਾਹ ਜੀ ਵਾਹ। ਠੀਕ ਹੈ ਜੀ।
ਉਹ ਕਹਿੰਦਾ ਏਜੰਟ ਨਾਲ ਗੱਲ ਹੋ ਗਈ, ਦੇਸ ਬਾਹਰ ਲੈ ਜਾਊਂਗਾ, ਨਾਲੇ ਨੋਟ ਕਮਾਊ ਨਾਲੇ ਮੇਮ ਲਿਆਊਂਗਾ, ਸਕੀ ਮਾਸੀ ਦੇ ਮੁੰਡੇ ਨੇ ਪੁੰਨ ਖੱਟ ਲਿਆ ਮੇਰਾ ਨੀ, ਐਵੇਂ ਗੋਲਾ ਧੰਦਾ ਕਰਦਾ ਮਰ ਗਿਆ ਤੇਰਾ ਨੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹ ਕਹਿੰਦੀ ਨਾ ਮਾਮਾ ਨਾ ਮਾਸੀ ਨਾ ਕੋਈ ਰਿਸ਼ਤੇਦਾਰੀ ਵੀ, ਠੱਗਾਂ ਦੀ ਹੁਣ ਜੇਠਾ ਦੁਨੀਆ ਹੋ ਗਈ ਸਾਰੀ ਵੇ, ਪੈਸੇ ਖਾਤਰ ਭਾਈ ਭਾਈ ਨੂੰ ਮਾਰ ਮਕਾਉਂਦਾ ਵੇ, ਜਿਹਤੋਂ ਲੱਗੇ ਤੇ ਤੁੱਕਾ ਤਾਂ ਹਰ ਕੋਈ ਲਾਉਂਦਾ ਵੇ।
ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਉਹ ਜਦੋਂ ਫਿਰ ਐਂ ਠੱਗੀ ਮਰਵਾ ਕੇ ਘਰੇ ਮੁੜਿਆ ਆਉਂਦਾ ਅਤੇ ਫਿਰ ਉਹ ਆਪਦੀ ਭਰਜਾਈ ਨੂੰ ਕਹਿੰਦਾ ਗੱਲ ਸੀ ਤੇਰੀ ਸੱਚੀ ਭਾਬੀ, ਭੱਠਾ ਬਹਿ ਗਿਆ ਨੀ, 15 ਜਾਣਿਆਂ ਤੋਂ ਉਹ 7.5 ਲੱਖ ਲੈ ਗਿਆ ਨੀ, ਲੈ ਕੇ ਸਾਤੋਂ ਪੈਸੇ ਸਾਨੂੰ ਹੋਟਲ ਛੱਡ ਗਿਆ, ਤਾਜੋ ਵਾਲਾ ਠੱਗ ਪਤਾ ਨਹੀਂ ਕਿੱਧਰ ਭੱਜ ਗਿਆ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਕਿੱਧਰ ਭੱਜ ਗਿਆ, ਇਹ ਗਾਣਾ ਵੀ ਬਹੁਤ ਮਕਬੂਲ ਹੋਇਆ ਸੀ ਤੁਹਾਡਾ ਜੀ।
ਹਾਂਜੀ ਹਾਂਜੀ
ਇੱਕ ਤੁਹਾਡਾ ਗੀਤ ਜਿਹੜਾ ਹੋਰ ਮੈਨੂੰ ਬਹੁਤ ਜ਼ਿਆਦਾ ਪਿਆਰਾ ਲੱਗਦਾ ਜੀ, ਜਿਹੜਾ ਤੁਸੀਂ ਇੱਕ ਬਜ਼ੁਰਗ ਦੀ ਗੱਲ ਕਰੀ ਸੀ ਬੱਸ ਦੇ ਵਿੱਚ ਵੀ ਜਿਵੇਂ ਅੱਜ ਕੱਲ੍ਹ ਕੁੜੀਆਂ ਵਾਲ ਕਟਾ ਲੈਂਦੀਆਂ ਨੇ ਜੀ, ਤੇ ਇਹ ਦੌਰ ਹੁਣ ਬਹੁਤ ਜ਼ਿਆਦਾ ਚੱਲ ਰਿਹਾ ਜੀ ਅੱਜ ਦੀ ਘੜੀ, ਵੀ ਕੁੜੀਆਂ ਵਾਲ ਕਟਾਉਣ ਲੱਗ ਗਈਆਂ ਤੇ ਕੁੜੀਆਂ ਜੀਨਾਂ ਪਾਉਣ ਲੱਗ ਗਈਆਂ, ਮੁੰਡੇ ਸਲਵਾਰਾਂ ਪਾਉਣ ਲੱਗ ਗਏ।
ਹਾਂਜੀ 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 ਹਾਂਜੀ
ਤੇ ਉਹ ਜਦੋਂ ਬਜ਼ੁਰਗ ਨੂੰ ਅੱਖਾਂ ਦੇ ਉੱਪਰ ਕਹਿੰਦਾ ਜਿਹੜਾ ਥੋੜ੍ਹਾ ਘੱਟ ਦਿਖਦਾ ਸੀ, ਚਸ਼ਮੇ ਵਾਲਾ ਬਾਬਾ ਲਵਾਉਣ ਜਾਂਦਾ ਤੇ ਉਹਨੂੰ ਭੁਲੇਖਾ ਪੈਂਦਾ ਮੁੰਡੇ ਦਾ, ਹੁੰਦੀ ਆ ਕੁੜੀ ਉਹ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਗੀਤ ਦੇ ਦੋ ਬੋਲ ਹੋ ਜਾਣ ਜੀ, ਉਹ ਮੇਰਾ ਸਭ ਤੋਂ ਪਿਆਰਾ ਗੀਤ ਹੈ ਜੀ ਉਹ।
ਅੱਛਾ ਜੀ।
ਹਾਂਜੀ ਹਾਂਜੀ
ਉਹ ਗੀਤ ਭੀੜ ਮੁੰਡਿਆ, ਮਤਲਬ ਕਿ ਬਜ਼ੁਰਗ ਕਹਿੰਦਾ ਜੀ, ਮਤਲਬ ਕਿ
ਬੱਸ ਦੇ ਵਿੱਚ ਮੰਨ ਲਓ ਜਿਵੇਂ ਖੜੇ ਹੁੰਦੇ ਆ, ਉਹ ਭੁਲੇਖਾ ਪੈ ਜਾਂਦਾ ਭਾਈ, ਮੋਢੇ ਤੇ ਬਾਬਾ ਹੱਥ ਰੱਖ ਲੈਂਦਾ ਭੁਲੇਖੇ ਨਾਲ, ਹਨਾ ਜੀ?
ਹਾਂ ਬਸ, ਹਾਂ, ਭੁਲੇਖੇ ਨਾਲ ਹੱਥ ਰੱਖ ਲੈਂਦਾ ਅਤੇ ਫਿਰ ਉਹ ਕੁੜੀ ਉਹਦੇ ਨਾਲ ਲੜਦੀ ਹੈ, ਮੇਰੇ ਮੋਢੇ ਤੋਂ ਹੱਥ ਬਾਬਾ ਚੱਕ ਵੀ।
ਹਾਂਜੀ।
ਉਹ ਕਹਿੰਦਾ ਭੀੜ ਮੁੰਡਿਆ ਬਾਹਲੀ ਵਿੱਚ ਵੱਸਦੀ, ਕਹਿੰਦੀ ਮਰ ਜਾਣਿਆ ਵੀ ਲੋਕ ਵੇਖ ਹੱਸਦੇ, ਕਹਿੰਦਾ ਆਉਂਦਾ ਕੀਤੇ ਨਹੀਂ ਬੁਢੇਪਾ ਮੈਨੂੰ ਦੱਸ ਦੇ, ਮੇਰੇ ਨੇੜੇ ਜੇ ਨਾ ਹੋ ਪਰੇ ਹੋ ਕੇ ਤੂੰ ਖਲੋ, ਧੱਕਾ ਦੇ ਤਾ ਤੈਨੂੰ ਰਹਿਣਾ ਨਹੀਂ ਜੀ ਆਉਂਦਾ, ਮੁੰਡਿਆ ਬੁੜਾ ਵੇਖ ਕੇ ਤੈਨੂੰ ਤਰਸ ਕਿਉਂ ਨਹੀਂ ਆਉਂਦਾ। ਇਹ ਬੋਲ ਸੀਗੇ ਉਹਦੇ। ਅਤੇ ਹਾਂ, ਅਤੇ ਐਂਡ 'ਤੇ ਆ ਕੇ ਫਿਰ ਮਤਲਬ ਕਿ
ਜਦੋਂ ਪੋਲ ਖੁੱਲ੍ਹਦੀ ਹੈ ਜੀ।
ਹਾਂ, ਪੋਲ ਖੁੱਲ੍ਹਦੀ ਹੈ।
ਹਾਂਜੀ, ਲਾਸਟ ਤੇ ਜੀ।
ਹਾਂਜੀ, ਫਿਰ ਐਂਡ 'ਤੇ ਆ ਕੇ ਮਤਲਬ ਕਿ ਪਤਾ ਲੱਗਦਾ ਅਤੇ ਉਹ ਮਤਲਬ ਕਿ ਬਾਬਾ ਕਹਿੰਦਾ ਕਾਹਤੋਂ ਗੁੱਸੇ ਹੁੰਦਾ ਮਿੱਠਿਆ ਮਖਾਣਿਆ। ਉਹ ਕਹਿੰਦੀ ਮੈਂ ਤਾਂ ਕੁੜੀ ਆ ਵੀ ਬਾਬਾ ਮਰ ਜਾਣਿਆ।
ਹਾਂਜੀ ਹਾਂਜੀ।
ਉਹ ਕਹਿੰਦਾ ਵਾਲ ਕੱਟੀ ਵੇਖ ਮੁੰਡਾ ਮੈਂ ਪਛਾਣਿਆ। ਕਹਿੰਦੀ ਅਗਲਾ ਹੁਣ ਅਗਲਾ ਜ਼ਮਾਨਾ ਨਹੀਂ ਸਿਆਣਿਆ। ਇੱਕ ਉਹ ਕਹਿੰਦਾ ਇੱਕ ਨਿਗਾਹ ਮੇਰੀ ਘੱਟ, ਦੂਜਾ ਅਨਪੜ੍ਹ ਜੱਟ, ਮਾਫੀ ਮੰਗਦਾ ਮੈਂ ਸਿਰ ਨੀਵਾਂ ਕਰਕੇ, ਬੱਸ ਵਿੱਚ ਲੋਕ ਹੱਸਦੇ, ਖੜ੍ਹਾ ਮੱਚੜਾ ਮੋਢੇ 'ਤੇ ਹੱਥ ਧਰ ਕੇ।
ਮਚੜਾ ਮੋਢੇ ਤੇ ਧਰ ਕੇ। ਤੇ ਕੁਛ ਐਸਾ ਕੋਈ ਜਿਹੜਾ ਤੁਹਾਡਾ ਵਾਕਿਆ ਤੁਹਾਡਾ ਹੋਊ ਜਿਹੜਾ ਜ਼ਿੰਦਗੀ ਦੇ ਨਾਲ ਸਾਂਝਾ ਜੀ, ਜਿਵੇਂ ਤੁਸੀਂ ਮੇਜਰ ਰਾਜਸਥਾਨੀ ਦੇ ਨਾਲ ਥੋੜ੍ਹੀ ਤੁਹਾਡੀ ਸੰਗਤ ਹੈਗੀ ਬਹੁਤ ਜ਼ਿਆਦਾ ਰਹੀ ਹੈ ਜੀ ਉਹ।
ਹਾਂਜੀ ਹਾਂਜੀ
ਕਈ ਵਾਰ ਕੋਈ ਐਸਾ ਦਾ ਮੰਨ ਲਓ ਕੋਈ ਹਾਦਸਾ ਹੋਇਆ ਹੋਵੇ ਤੁਹਾਡਾ, ਜਿਹੜਾ ਮੰਨ ਲਓ ਕੋਈ ਹਾਸੇ ਠੱਠੇ ਵਾਲਾ ਹੋਵੇ, ਕੋਈ ਜਿਹੜਾ ਦਿਲ ਦੇ ਤੁਹਾਡੇ ਕਰੀਬ ਹੋਵੇ, ਕੋਈ ਆਉਣਾ ਜਾਣਾ ਤੁਹਾਡਾ ਇਸ ਤਰ੍ਹਾਂ ਦਾ ਕੋਈ ਲੱਗਿਆ, ਕੋਈ ਲੁਧਿਆਣੇ ਨੂੰ, ਕੋਈ ਚੰਡੀਗੜ੍ਹ ਦਾ ਕੋਈ ਗੇੜਾ ਐਸਾ ਜਿਹੜੀ ਕੋਈ ਤੁਹਾਡੇ ਯਾਦਗਾਰੀ ਪਲ ਹੋਣ ਜਿਹੜੇ ਜੀ, ਉਹ ਜ਼ਰੂਰ ਸਾਂਝੇ ਕਰੋ ਸਾਡੇ ਨਾਲ ਜੀ।
ਹਾਂਜੀ। ਬਸ ਉਹਨਾਂ ਨਾਲ ਜਾਂਦੇ ਆਉਂਦੇ ਹੀ ਰਹਿੰਦੇ ਸੀ, ਪ੍ਰੋਗਰਾਮਾਂ 'ਤੇ ਵੀ ਜਾ ਵੜਦੇ ਸੀ।
ਹਾਂਜੀ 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 ਹਾਂਜੀ
ਉਹ ਬਸ ਉਹਨਾਂ ਦੀ ਉਮਰ ਹੀ ਬਸ ਐਡੀ ਕੁ ਲਈ ਸੀ। ਬਹੁਤ ਸਾਨੂੰ ਸਾਰੇ ਗੀਤਕਾਰਾਂ ਨੂੰ ਅਤੇ ਬਾਕੀ ਉਹਦੇ ਪਰਿਵਾਰ ਨੂੰ, ਜਵਾਕ ਕਿਉਂ ਉਦੋਂ ਜਵਾਕ ਛੋਟੇ ਛੋਟੇ ਸੀ ਅਤੇ ਸਾਰਿਆਂ ਨੂੰ ਜਾਣੀ ਮਤਲਬ ਕਿ ਉਦੋਂ ਬਹੁਤ ਉਹਦੇ ਤੁਰ ਜਾਣ ਨਾਲ ਸਭ ਨੂੰ ਘਾਟਾ ਪਿਆ ਉਦੋਂ।
ਹਾਂਜੀ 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 ਹਾਂਜੀ। ਠੀਕ ਹੈ ਜੀ। ਜਿਵੇਂ ਉਹ ਇੱਕ ਕਾਰ ਰੀਬਨ ਵਾਲੀ ਕੈਸਟ ਉਹਨਾਂ ਦੀ ਬੜੀ ਜਿਹੜੀ ਟੇਪ ਹਿੱਟ ਹੋਈ ਸੀਗੀ ਜੀ, ਉਹ ਕੋਈ ਉਹਦੇ ਵਿਸ਼ੇ ਦੇ ਵਿੱਚ ਕੋਈ ਗੱਲ ਹੋਵੇ ਜੀ ਤੁਹਾਡੀ, ਕੋਈ ਰਾਹ ਜਾਂਦੇ ਤੇ ਕਦੇ ਕਿਸ ਇਸ ਤਰ੍ਹਾਂ ਦੀ ਕੋਈ ਜੀ?
ਹਾਂਜੀ। ਨਾ, ਉਹਦੇ ਵਿਸ਼ੇ 'ਤੇ ਨਹੀਂ ਜੀ, ਉਹਦੇ ਵਿਸ਼ੇ ਵੇਲੇ ਤਾਂ ਮੈਂ ਜਾਂਦਾ ਹੀ ਨਹੀਂ ਸੀ ਹੁੰਦਾ ਉਹਦੇ ਕੋਲ, ਅਤੇ ਉਦੋਂ ਬਾਅਦ ਹੀ ਜਾਣ ਲੱਗਿਆ।
ਠੀਕ ਹੈ ਜੀ। ਅੱਛਾ, ਉਦੋਂ ਬਾਅਦ ਤੁਸੀਂ ਜਾਣ ਲੱਗੇ ਹੋ ਜੀ, ਜਦੋਂ ਕਾਰ ਰੀਬਨ ਵਾਲੀ ਦਾ ਮਤਲਬ ਜਿਹੜਾ ਟੇਪ ਦਾ ਦੌਰ ਰਿਹਾ ਜੀ ਉਸ ਤੋਂ ਬਾਅਦ।
ਹਾਂਜੀ ਹਾਂ ਹਾਂ ਹਾਂ, ਉਹ ਉਦੋਂ ਨਹੀਂ ਸੀ ਮੈਂ ਇਹਦੇ ਕੋਲ ਜਾਂਦਾ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੋਈ ਸਾਡੇ ਦਰਸ਼ਕ ਜਿਹੜੇ ਸਾਨੂੰ ਦੇਖ ਰਹੇ ਨੇ ਜੀ, ਕੋਈ ਉਹਨਾਂ ਦੇ ਲਈ ਕੋਈ ਸੁਨੇਹਾ ਤੁਹਾਡਾ ਜੀ, ਕੋਈ ਅੱਜ ਦੇ ਜਿਹੜੇ ਨਾਮੀ ਗੀਤਕਾਰ ਹੈਗੇ ਨੇ ਜਿਹੜੇ ਵੀ ਕੋਈ ਚੰਗਾ ਲਿਖਣ ਬਾਰੇ ਜਾਂ ਕੁਛ ਇੱਦਾਂ ਦੀ ਕੋਈ ਸੇਧ ਦੇਣ ਵਾਲੇ ਕੋਈ ਇੱਦਾਂ ਦੇ ਤੁਸੀਂ ਕੋਈ ਦੋ ਲਫ਼ਜ਼ ਹੋ ਜਾਣ ਜੀ।
ਉਹਨਾਂ ਬਾਰੇ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਵੀ ਚੰਗਾ ਲਿਖੋ, ਮਾੜੇ ਬੋਲ ਨਾ ਲਿਖੋ ਕਦੇ ਵਾਸਤੇ ਗੀਤ ਦੇ, ਕਿਉਂਕਿ ਜੇ ਤੁਹਾਡੇ 'ਚ ਕਲਾ ਹੈ ਤਾਂ ਚੰਗੇ ਨਾਲ ਕਲਾ ਦਿਖਾਓ, ਚੰਗਾ ਬੋਲ ਕੇ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ।
ਜੇ ਤੁਹਾਡੀ ਜ਼ੁਬਾਨ 'ਚ ਚੰਗਾ ਬੋਲ ਹੀ ਨਹੀਂ, ਫਿਰ ਉਹਦਾ ਕੀ ਫਾਇਦਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹੂੰ।
ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਆਪਣਾ ਕੀਮਤੀ ਵਕਤ ਜਿਹੜਾ ਸਾਨੂੰ ਦਿੱਤਾ ਜੀ ਸਾਡੇ ਚੈਨਲ ਦੇ ਜ਼ਰੀਏ।
ਹਾਂਜੀ।
ਤੇ ਦੋਸਤੋ, ਮੈਂ ਤੁਹਾਡਾ ਆਪਣਾ ਰੈਕਮੋ ਤੁਹਾਨੂੰ ਅਗਲੀ ਵਾਰ ਇੱਕ ਨਵੀਂ ਸ਼ਖਸੀਅਤ ਦੇ ਨਾਲ ਮਿਲਣ ਦਾ ਹੋਰ ਮੌਕਾ ਦਊਂਗਾ ਤੇ ਮਿਲਦੇ ਹਾਂ ਅਗਲੀ ਵਾਰ ਆਪਾਂ। Thank you, ਸ਼ੁਕਰੀਆ, ਮਿਹਰਬਾਨੀ।